Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੋਗਾ 'ਚ ਡਰੇਨ ਦੀ ਸਫਾਈ ਨਾ ਕਰਨ ਤੇ ਮੁੱਖ ਮੰਤਰੀ Bhagwant Mann ਦਾ ਵੱਡਾ ਐਕਸ਼ਨ, ਡਰੇਨ ਵਿਭਾਗ ਦੇ ਦੋ ਕਰਮਚਾਰੀਆਂ ਨੂੰ ਕੀਤਾ ਮੁਅੱਤਲ। ਅਕਾਲੀ ਆਗੂ ਬਿਕਰਮ ਮਜੀਠੀਆ ਦੀ ਜ਼ਮਾਨਤ ਤੇ ਕੱਲ੍ਹ ਨੂੰ ਮੁੜ ਹੋਵੇਗੀ ਸੁਣਵਾਈ, ਬੈਰਕ ਬਦਲਣ ਦੀ ਮੰਗ ਤੇ ਏਡੀਜੀਪੀ ਜੇਲ੍ਹ ਵੱਲੋਂ ਜਵਾਬ ਕੀਤਾ ਜਾਵੇਗਾ ਦਾਇਰ। ਆਪਰੇਸ਼ਨ ਸਿੰਦੂਰ ਤੇ ਅਗਲੇ ਹਫ਼ਤੇ ਸਦਨ 'ਚ ਹੋਵੇਗੀ ਵੱਡੀ ਚਰਚਾ, ਸੋਲਾਂ ਘੰਟੇ ਚੱਲੇਗੀ ਬਹਿਸ। ਪੰਜਾਬ ਵਿੱਚ ਰਜਿਸਟਰੀਆਂ ਕਰਵਾਉਣ ਵਾਲੇ ਲੋਕਾਂ ਲਈ ਵੱਡੀ ਖੁਸ਼ਖਬਰੀ, ਪੰਜਾਬ ਸਰਕਾਰ ਨੇ ਡਿਪਟੀ ਕਮਿਸ਼ਨਰਾਂ ਨੂੰ ਜਾਰੀ ਕੀਤੇ ਨਵੇਂ ਹੁਕਮ। ਸੁਖਪਾਲ ਸਿੰਘ ਖਹਿਰਾ ਨੇ ਪੁਲਿਸ ਵਿਭਾਗ ਲਈ ਖਰੀਦੇ ਟੋਇਟਾ ਹਾਈਲਕਸ ਵਾਹਨਾਂ ਦੇ ਘਪਲੇ ਬਾਰੇ ਕੀਤੇ ਵੱਡੇ ਖੁਲਾਸੇ, ਮੁੱਖ ਮੰਤਰੀ Bhagwant Mann ਤੇ ਲਾਏ ਇਲਜ਼ਾਮ। ਪੰਜਾਬ ਸਰਕਾਰ ਨੇ ਬਦਲਿਆ ਇੱਕ ਵਿਭਾਗ ਦਾ ਨਾਮ, ਨੋਟੀਫਿਕੇਸ਼ਨ ਕੀਤਾ ਜਾਰੀ। ਪੰਜਾਬ 'ਚ ਮੀਂਹ ਪੈਣ ਬਾਰੇ ਆਈ ਨਵੀਂ ਖਬਰ, ਕੱਲ੍ਹ ਲਈ ਵੀ ਅਲਰਟ ਹੋਇਆ ਜਾਰੀ। ਅਕਾਲੀ ਦਲ ਨੇ ਬੇਅਦਬੀ ਦੇ ਮੁੱਦੇ ਤੇ ਘੇਰੀ ਆਪ ਸਰਕਾਰ, ਕੇਜਰੀਵਾਲ ਤੇ ਸੀਐਮ Bhagwant Mann ਤੋਂ ਮੰਗਿਆ ਜਵਾਬ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਵੱਡਾ ਬਿਆਨ, ਪੰਜਾਬ ਸਰਕਾਰ ਖਿਲਾਫ ਕੀਤਾ ਨਵਾਂ ਐਲਾਨ। ਬੀਤੇ ਦਿਨੀ ਮੋਗਾ ਵਿੱਚ ਹੋਈ ਬਾਰਿਸ਼ ਕਾਰਨ ਪੂਰੇ ਸ਼ਹਿਰ ਵਿੱਚ ਪਾਣੀ ਇਕੱਠਾ ਹੋ ਗਿਆ ਸੀ। ਇਸ ਬਾਰਿਸ਼ ਕਾਰਨ ਹਰਗੋਬਿੰਦ ਨਗਰ ਵਿੱਚੋਂ ਲੰਘਦੇ ਡਰੇਨ ਦੀ ਸਫਾਈ ਨਾ ਹੋਣ ਕਾਰਨ ਓਵਰਫਲੋ ਹੋ ਗਿਆ ਸੀ ਅਤੇ ਇਸ ਕਾਰਨ ਪੂਰੇ ਇਲਾਕੇ 'ਚ ਪਾਣੀ ਇਕੱਠਾ ਹੋ ਗਿਆ ਸੀ। ਇਸ ਕਾਰਨ ਕਈ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ ਸੀ। ਇਸ ਹਾਦਸੇ ਨੂੰ ਦੇਖਦੇ ਹੋਏ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਹੁਕਮਾਂ ਤੇ ਡਰੇਨ ਵਿਭਾਗ ਦੇ ਦੋ ਅਧਿਕਾਰੀਆਂ ਨੂੰ ਲਾਪਰਵਾਹੀ ਲਈ ਮੁਅੱਤਲ ਕਰ ਦਿੱਤਾ ਹੈ। ਇਸ ਦੇ ਨਾਲ ਹੀ ਸਰਕਾਰ ਨੁਕਸਾਨੇ ਗਏ ਘਰਾਂ ਨੂੰ ਮੁਆਵਜ਼ਾ ਦੇਵੇਗੀ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਜੇਲ੍ਹ ਵਿੱਚ ਬੰਦ ਸਾਬਕਾ ਅਕਾਲੀ ਮੰਤਰੀ ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਕੱਲ੍ਹ ਨੂੰ ਮੁੜ ਸੁਣਵਾਈ ਹੋਵੇਗੀ। ਅਦਾਲਤ ਨੇ ਬੈਰਕ ਬਦਲਣ ਨੂੰ ਲੈ ਕੇ ਬੀਤੇ ਦਿਨੀ ਏਡੀਜੀਪੀ ਨੂੰ ਵੱਡੇ ਹੁਕਮ ਜਾਰੀ ਕੀਤੇ ਹਨ। ਇਸ ਪਟੀਸ਼ਨ ਤੇ ਵੀ ਪੱਚੀ ਜੁਲਾਈ ਯਾਨੀ ਕੱਲ੍ਹ ਨੂੰ ਮੁੜ ਤੋਂ ਸੁਣਵਾਈ ਹੋਣੀ ਹੈ ਅਤੇ ਏਡੀਜੀਪੀ ਜੇਲ੍ਹ ਵੱਲੋਂ ਅਦਾਲਤ ਵਿੱਚ ਲਿਖਤੀ ਜਵਾਬ ਦਾਇਰ ਕੀਤਾ ਜਾਵੇਗਾ। ਅਗਲੇ ਹਫ਼ਤੇ ਮੰਗਲਵਾਰ ਨੂੰ ਸਦਨ ਵਿੱਚ ਸੋਲਾਂ ਘੰਟੇ ਆਪਰੇਸ਼ਨ ਸਿੰਦੂਰ ਤੇ ਚਰਚਾ ਕੀਤੀ ਜਾਵੇਗੀ। ਇਹ ਵਿਰੋਧੀ ਪਾਰਟੀਆਂ ਦੀ ਮੰਗ ਤੇ ਹੋ ਰਿਹਾ ਹੈ, ਜਿਨ੍ਹਾਂ ਨੇ ਹਰ ਹਫ਼ਤੇ ਚਰਚਾ ਸੈਸ਼ਨ ਕਰਨ ਦੀ ਮੰਗ ਕੀਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੈਰ ਹਾਜ਼ਰੀ ਕਾਰਨ ਪਹਿਲਗਾਮ ਤੇ ਚਰਚਾ ਬੀਤੇ ਦਿਨ ਨਹੀਂ ਹੋ ਸਕੀ। ਇਸ ਮੁਲਤਵੀ ਬਾਰੇ ਵਿਰੋਧੀ ਧਿਰ ਨੇ ਕਿਹਾ ਕਿ ਕਾਰੋਬਾਰ ਸਲਾਹਕਾਰ ਕਮੇਟੀ ਦੀ ਮੀਟਿੰਗ ਨੂੰ ਵਾਰ-ਵਾਰ ਰੱਦ ਕਰਨਾ ਸਹੀ ਨਹੀਂ ਹੈ। ਇਸ ਦੇ ਨਾਲ ਹੀ ਪਿਛਲੇ ਤਿੰਨ ਦਿਨਾਂ ਤੋਂ ਵਿਰੋਧੀ ਧਿਰ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਹੈ। ਵਿਰੋਧੀ ਧਿਰਾਂ ਵੱਲੋਂ ਐਸ I R, Pahalgam ਦਹਿਸ਼ਤੀ ਹਮਲੇ ਤੇ ਹੋਰਨਾਂ ਮੁੱਦਿਆਂ ਤੇ ਚਰਚਾ ਦੀ ਮੰਗ ਨੂੰ ਲੈ ਕੇ ਮਾਨਸੂਨ ਇਜਲਾਸ ਦੇ ਤੀਜੇ ਦਿਨ ਲੋਕ ਸਭਾ ਤੇ ਰਾਜ ਸਭਾ ਦੀ ਕਾਰਵਾਈ ਪੂਰੇ ਦਿਨ ਲਈ ਮੁਲਤਵੀ ਕਰ ਦਿੱਤੀ ਗਈ ਸੀ ਅਤੇ ਅੱਜ ਮੁੜ ਤੋਂ ਗਿਆਰਾਂ ਵਜੇ ਸੈਸ਼ਨ ਦੀ ਕਾਰਵਾਈ ਸ਼ੁਰੂ ਹੋਵੇਗੀ। ਉੱਥੇ ਹੀ ਮਿਲੀ ਜਾਣਕਾਰੀ ਮੁਤਾਬਿਕ ਹੁਣ ਅਗਲੇ ਹਫ਼ਤੇ ਸਦਨ ਵਿੱਚ ਸੋਲਾਂ ਘੰਟੇ ਆਪਰੇਸ਼ਨ ਸਿੰਦੂਰ 'ਤੇ ਚਰਚਾ ਕੀਤੀ ਜਾਵੇਗੀ। ਮਿਲੀ ਜਾਣਕਾਰੀ ਮੁਤਾਬਿਕ ਹਰੇਕ ਲੋਕ ਸਭਾ ਅਤੇ ਰਾਜ ਸਭਾ ਨੂੰ ਸੋਲਾਂ ਘੰਟੇ ਦਾ ਸਮਾਂ ਦਿੱਤਾ ਗਿਆ ਹੈ। ਵਿਰੋਧੀ ਧਿਰਾਂ ਵੱਲੋਂ ਜਵਾਬ ਦੀ ਮੰਗ ਨੂੰ ਤੇਜ਼ ਕਰਨ ਦੇ ਨਾਲ-ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਬੋਲਣ ਦੀ ਉਮੀਦ ਹੈ। ਚਰਚਾ ਸੋਮਵਾਰ ਨੂੰ ਸ਼ੁਰੂ ਹੋਵੇਗੀ ਅਤੇ ਉਸ ਤੋਂ ਬਾਅਦ ਮੰਗਲਵਾਰ ਨੂੰ ਰਾਜ ਸਭਾ ਵਿੱਚ ਵੀ ਚਰਚਾ ਹੋਵੇਗੀ। ਪੰਜਾਬ ਸਰਕਾਰ ਨੇ ਰਜਿਸਟਰੀ ਪ੍ਰਕਿਰਿਆ ਦੌਰਾਨ ਹੋਣ ਵਾਲੇ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ ਵੱਡਾ ਕਦਮ ਚੁੱਕਿਆ ਹੈ। ਮਾਲ ਵਿਭਾਗ ਵੱਲੋਂ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਹੁਕਮ ਦਿੱਤੇ ਗਏ ਹਨ ਕਿ ਉਹ ਹਰ ਰੋਜ਼ ਘੱਟੋ-ਘੱਟ ਪੰਜ ਪਰਸੈਂਟ ਰਜਿਸਟਰੀ ਕਰਵਾਉਣ ਵਾਲੇ ਲੋਕਾਂ ਨੂੰ ਖੁਦ ਟੈਲੀਫੋਨ 'ਤੇ ਸੰਪਰਕ ਕਰਕੇ ਇਹ ਜਾਣਕਾਰੀ ਲੈਣ ਕਿ ਉਹਨਾਂ ਤੋਂ ਕਿਸੇ ਨੇ ਰਿਸ਼ਵਤ ਤਾਂ ਨਹੀਂ ਮੰਗੀ। ਜੇ ਕਿਸੇ ਵੀ ਤਰ੍ਹਾਂ ਦਾ ਭ੍ਰਿਸ਼ਟਾਚਾਰ ਦਾ ਮਾਮਲਾ ਸਾਹਮਣੇ ਆਇਆ ਤਾਂ ਉਸ ਖਿਲਾਫ ਕਾਨੂੰਨੀ ਤੌਰ 'ਤੇ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਇਸ ਦੀ ਜਾਣਕਾਰੀ ਤੁਰੰਤ ਮੁੱਖ ਦਫ਼ਤਰ ਨੂੰ ਭੇਜੀ ਜਾਵੇਗੀ। ਡਿਪਟੀ ਕਮਿਸ਼ਨਰਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਤਹਿਸੀਲਾਂ 'ਚ ਬੈਠਣ ਵਾਲੇ ਡੀਡ ਰਾਈਟਰਾਂ, ਟਾਈਪਿਸਟਾਂ ਅਤੇ ਪ੍ਰਾਪਰਟੀ ਡੀਲਰਾਂ ਨਾਲ ਤੁਰੰਤ ਮੀਟਿੰਗਾਂ ਕਰਕੇ ਉਹਨਾਂ ਤੋਂ ਭ੍ਰਿਸ਼ਟਾਚਾਰ ਦੇ ਮਾਮਲੇ ਬਾਰੇ ਜਾਣਕਾਰੀ ਲੈਣ। ਸਾਰੇ ਸੰਬੰਧਿਤ ਲੋਕਾਂ ਨੂੰ ਸਖਤ ਚੇਤਾਵਨੀ ਦੇਣੀ ਹੋਵੇਗੀ ਕਿ ਜੇ ਕੋਈ ਵੀ ਕਿਸੇ ਅਧਿਕਾਰੀ ਦੇ ਨਾਂ 'ਤੇ ਪੈਸੇ ਮੰਗਦਾ ਕਾਬੂ ਆਇਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਸਬ ਰਜਿਸਟਰਾਰਾਂ ਅਤੇ ਜੁਆਇੰਟ ਸਬ ਰਜਿਸਟਰਾਰਾਂ ਨੂੰ ਹੁਕਮ ਦਿੱਤੇ ਗਏ ਹਨ ਕਿ ਉਹ ਹਰ ਰਜਿਸਟਰੀ ਦੌਰਾਨ ਦਸਤਾਵੇਜ਼ ਕਰਵਾਉਣ ਵਾਲੇ ਲੋਕਾਂ ਤੋਂ ਸਿੱਧਾ ਪੁੱਛਣ ਕਿ ਉਹਨਾਂ ਤੋਂ ਰਿਸ਼ਵਤ ਮੰਗੀ ਗਈ ਹੈ। ਪੰਜਾਬ ਸਰਕਾਰ ਵੱਲੋਂ ਇੱਕ ਵਿਭਾਗ ਦਾ ਨਾਮ ਬਦਲਿਆ ਗਿਆ ਹੈ। ਇਹ ਵਿਭਾਗ ਕੈਬਨਿਟ ਮੰਤਰੀ ਅਮਨ ਅਰੋੜਾ ਕੋਲ ਹੈ, ਜਿਸ ਦਾ ਨਾਮ ਬਦਲਿਆ ਗਿਆ ਹੈ। ਸ਼ਾਸਨ ਸੁਧਾਰ ਅਤੇ ਜਨ ਸ਼ਿਕਾਇਤ ਵਿਭਾਗ ਦਾ ਨਾਂ ਤਬਦੀਲ ਕਰ ਦਿੱਤਾ ਗਿਆ ਹੈ। ਹੁਣ ਇਹ ਵਿਭਾਗ ਸੁਧਾਰ ਪ੍ਰਸ਼ਾਸਨ ਅਤੇ ਜਨਤਕ ਤਕਨੀਕੀ ਵਿਭਾਗ ਦੇ ਨਾਂ ਨਾਲ ਜਾਣਿਆ ਜਾਵੇਗਾ। ਇਸ ਸੰਬੰਧੀ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਇਸ ਨੋਟੀਫਿਕੇਸ਼ਨ ਮੁਤਾਬਿਕ ਮੁੱਖ ਮੰਤਰੀ ਦੀ ਸਲਾਹ ਤੇ ਪੰਜਾਬ ਦੇ ਰਾਜਪਾਲ ਵੱਲੋਂ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਅਲਾਟ ਕੀਤੇ ਗਏ ਪ੍ਰਸ਼ਾਸਨਿਕ ਸੁਧਾਰ ਅਤੇ ਸ਼ਿਕਾਇਤ ਨਿਵਾਰਨ ਵਿਭਾਗ ਦਾ ਨਾਂ ਬਦਲ ਕੇ ਸੁਚੱਜਾ ਪ੍ਰਸ਼ਾਸਨ ਤੇ ਸੂਚਨਾ ਤਕਨੀਕ ਵਿਭਾਗ ਕਰ ਦਿੱਤਾ ਗਿਆ ਹੈ। ਕਾਂਗਰਸ ਦੇ ਆਗੂ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ ਉਹਨਾਂ ਦੇ ਓਐਸਡੀ ਤੇ ਵੱਡੇ ਇਲਜ਼ਾਮ ਲਾਏ ਹਨ ਅਤੇ ਪੰਜਾਬ ਪੁਲਿਸ ਵਿਭਾਗ ਲਈ ਇੱਕ ਸੌ ਚੁਤਾਲੀ ਟੋਇਟਾ ਹਾਈਲਕਸ ਪਿਕਅਪ ਵਾਹਨਾਂ ਦੀ ਖਰੀਦ ਵਿੱਚ ਹੋਏ ਵੱਡੇ ਘਪਲੇ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਮੁੱਖ ਮੰਤਰੀ Bhagwant Mann ਤੇ ਵੱਡੇ ਸਵਾਲ ਖੜ੍ਹੇ ਕੀਤੇ ਹਨ। ਇਸ ਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਨੇ ਟਵੀਟ ਕਰਦਿਆਂ ਕਿਹਾ ਕਿ ਮੈਂ Bhagwant Mann ਨੂੰ ਬੇਨਤੀ ਕਰਦਾ ਹਾਂ ਕਿ ਉਹ ਸਪਸ਼ਟ ਕਰਨ ਕਿ ਸਰਕਾਰ ਨੇ ਪੁਲਿਸ ਵਿਭਾਗ ਲਈ ਥੋਕ ਇੱਕ ਸੌ ਚੁਤਾਲੀ ਟੋਇਟਾ ਹੀਲਿਕਸ ਪਿਕਅਪ ਵਾਹਨਾਂ ਦੀ ਖਰੀਦ ਵਿੱਚ ਕੋਈ ਛੋਟ ਕਿਉਂ ਨਹੀਂ ਲਈ, ਕਿਉਂਕਿ ਆਮ ਖਰੀਦਦਾਰਾਂ ਨੂੰ ਇੱਕ ਵਾਹਨ ਦੀ ਖਰੀਦ ਲਈ ਦਸ ਤੋਂ ਪੰਦਰਾਂ ਲੱਖ ਰੁਪਏ ਦੀ ਛੋਟ ਦਿੱਤੀ ਜਾਂਦੀ ਹੈ। ਅਤੇ ਉਹਨਾਂ ਲਿਖਿਆ ਕਿ ਅਸੀਂ ਇਸ ਵੱਡੇ ਭ੍ਰਿਸ਼ਟਾਚਾਰ ਦੀ ਸੀਬੀਆਈ ਹੈੱਡਕੁਆਰਟਰ ਤੋਂ ਜਾਂਚ ਦੀ ਮੰਗ ਕਰਦੇ ਹਾਂ, ਕਿਉਂਕਿ Bhagwant Mann ਪੰਜਾਬ ਦੇ ਗ੍ਰਹਿ ਮੰਤਰੀ ਵੀ ਹਨ। ਪੰਜਾਬ ਦੇ ਮੌਸਮ 'ਚ ਇੱਕ ਵਾਰ ਫਿਰ ਤੋਂ ਤਬਦੀਲੀ ਵੇਖਣ ਨੂੰ ਮਿਲੀ ਹੈ। ਜਲੰਧਰ ਸਮੇਤ ਕਈ ਇਲਾਕਿਆਂ 'ਚ ਪਈ ਬਾਰਿਸ਼ ਨਾਲ ਤਾਪਮਾਨ 'ਚ ਕਾਫੀ ਗਿਰਾਵਟ ਆਈ ਹੈ ਅਤੇ ਲੋਕਾਂ ਨੂੰ ਹੁੰਮਸ ਭਰੀ ਗਰਮੀ ਤੋਂ ਰਾਹਤ ਮਿਲੀ ਹੈ। ਮੌਸਮ ਵਿਭਾਗ ਵੱਲੋਂ ਇਸ ਪੂਰੇ ਹਫ਼ਤੇ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ ਹੈ। ਭਾਰਤੀ ਮੌਸਮ ਵਿਗਿਆਨ ਕੇਂਦਰ ਮੁਤਾਬਿਕ ਸੂਬੇ ਭਰ ਵਿੱਚ ਬਾਰਿਸ਼ ਦਾ ਅਸਰ ਵੇਖਣ ਨੂੰ ਮਿਲੇਗਾ। ਵਿਭਾਗ ਵੱਲੋਂ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ 'ਚ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਅਨੁਸਾਰ ਪਟਿਆਲਾ, ਮੋਗਾ, ਫਿਰੋਜ਼ਪੁਰ, ਜਲੰਧਰ, ਤਰਨਤਾਰਨ ਤੇ ਕਪੂਰਥਲਾ 'ਚ ਦਰਮਿਆਨੀ ਮੀਂਹ ਦੇ ਨਾਲ ਅਸਮਾਨੀ ਬਿਜਲੀ ਅਤੇ ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਉੱਥੇ ਹੀ ਅੱਜ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਵਿੱਚ ਭਾਰੀ ਬਾਰਿਸ਼ ਹੋਵੇਗੀ ਅਤੇ ਫਿਰ ਸਤਾਈ ਅਤੇ ਅਠਾਈ ਤਰੀਕ ਨੂੰ ਵੀ ਪੰਜਾਬ ਵਿੱਚ ਭਾਰੀ ਬਾਰਿਸ਼ ਦੀ ਚੇਤਾਵਨੀ ਦਿੱਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪਰਮਬੰਸ ਸਿੰਘ ਰੋਮਾਣਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ Bhagwant Mann ਪੰਜਾਬੀਆਂ ਨੂੰ ਦੱਸਣ ਕਿ ਵਿਧਾਇਕ ਮੁਹੰਮਦ ਜਮੀਲ ਉਰ ਰਹਿਮਾਨ, ਜਿਸ ਨੇ ਕੁਰਾਨ ਸ਼ਰੀਫ ਦੀ ਬੇਅਦਬੀ ਮਾਮਲੇ 'ਚ ਮੁੱਖ ਮੁਲਜ਼ਮ ਦੀ ਡਟਵੀਂ ਹਮਾਇਤ ਕੀਤੀ, ਨੂੰ ਬੇਅਦਬੀ ਵਿਰੋਧੀ ਬਿੱਲ ਤੇ ਬਣਾਈ ਸਿਲੈਕਟ ਕਮੇਟੀ ਦਾ ਮੈਂਬਰ ਕਿਉਂ ਨਿਯੁਕਤ ਕੀਤਾ ਗਿਆ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਜਦੋਂ ਮਲੇਰਕੋਟਲਾ ਬੇਅਦਬੀ ਕੇਸ ਵਿੱਚ ਨਰੇਸ਼ ਯਾਦਵ ਤੇ ਮੁਕੱਦਮਾ ਚੱਲਿਆ ਤਾਂ ਮੁਹੰਮਦ ਜਮੀਲ ਨੇ ਉਸ ਦੀ ਡਟਵੀਂ ਹਮਾਇਤ ਕੀਤੀ ਸੀ। ਉਹਨਾਂ ਨੇ ਕਿਹਾ ਕਿ ਮੁਹੰਮਦ ਜ਼ਮੀਰ ਉਸ ਨੇੜਲੀ ਜੁੰਡਲੀ ਵਿੱਚ ਸ਼ਾਮਿਲ ਸੀ ਜਿਸ ਨੇ ਹਰ ਸੁਣਵਾਈ ਵਿੱਚ ਸ਼ਮੂਲੀਅਤ ਕੀਤੀ ਤੇ ਯਾਦਵ ਨੂੰ ਬਚਾਉਣ ਲਈ ਪੁਰਜ਼ੋਰ ਕੋਸ਼ਿਸ਼ ਕੀਤੀ। ਬਾਅਦ ਵਿੱਚ ਇਹਨਾਂ ਯਤਨਾਂ ਲਈ ਉਸ ਨੂੰ ਮਲੇਰਕੋਟਲਾ ਤੋਂ ਟਿਕਟ ਦੇ ਕੇ ਨਿਵਾਜਿਆ ਗਿਆ ਸੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਕੇਜਰੀਵਾਲ ਅਤੇ Bhagwant Mann ਦੋਵੇਂ ਇਹ ਦੱਸਣ ਕਿ ਕਿਸ ਦੇ ਹੁਕਮਾਂ ਤੇ ਡਿਪਟੀ ਕਮਿਸ਼ਨਰ ਨੇ ਇਹ ਪੱਤਰ ਲਿਖ ਕੇ ਮੁੱਖ ਮੁਲਜ਼ਮ ਨਰੇਸ਼ ਯਾਦਵ ਨੂੰ ਬਚਾਉਣ ਦੀ ਕੋਸ਼ਿਸ਼ ਉਸ ਨੂੰ ਮੁਲਜ਼ਮ ਠਹਿਰਾਏ ਜਾਣ ਤੋਂ ਸਿਰਫ ਇੱਕ ਮਹੀਨਾ ਪਹਿਲਾਂ ਕੀਤੀ। ਉਹਨਾਂ ਕਿਹਾ ਕਿ ਸਰਕਾਰ ਇਹ ਵੀ ਦੱਸੇ ਕਿ ਜਿਨ੍ਹਾਂ ਅਧਿਕਾਰੀਆਂ ਨੇ ਬੇਅਦਬੀ ਦੇ ਮੁਲਜ਼ਮਾਂ ਨੂੰ ਬਚਾਉਣ ਦੀ ਪੁਰਜ਼ੋਰ ਕੋਸ਼ਿਸ਼ ਕੀਤੀ, ਖਾਸ ਤੌਰ ਤੇ ਯਾਦਵ ਨੂੰ ਮੁਲਜ਼ਮ ਠਹਿਰਾਏ ਜਾਣ ਦੀ ਰੋਸ਼ਨੀ ਵਿੱਚ ਉਹਨਾਂ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਗਈ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਪ੍ਰੈਸ ਵਾਰਤਾ ਕਰਕੇ ਕਿਹਾ ਕਿ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਨੂੰ ਕਿਸਾਨਾਂ ਤੇ ਮਜ਼ਦੂਰ ਰੱਦ ਕਰਦੇ ਹਨ। ਉਹਨਾਂ ਕਿਹਾ ਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਮੁੱਢੋਂ ਰੱਦ ਕੀਤਾ ਜਾਵੇ, ਪਰ ਇਸ ਉੱਤੇ ਸਰਕਾਰ ਨੂੰ ਵਿਚਾਰ ਕਰਨੀ ਚਾਹੀਦੀ ਹੈ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅਸੀਂ ਜ਼ਮੀਨ ਬਚਾਓ ਪੰਜਾਬ ਬਚਾਓ ਨਾਅਰੇ ਤਹਿਤ ਵੀਹ ਅਗਸਤ ਨੂੰ ਮਹਾਂ ਰੈਲੀ ਕਰਾਂਗੇ। ਇਸ ਤੋਂ ਬਾਅਦ ਅਠਾਈ ਜੁਲਾਈ ਨੂੰ ਪੰਜਾਬ ਵਿੱਚ ਡੀਸੀ ਦਫ਼ਤਰਾਂ ਅੱਗੇ ਧਰਨਾ ਲਾਵਾਂਗੇ ਅਤੇ ਮੰਗ ਪੱਤਰ ਦੇਵਾਂਗੇ। ਸਰਵਣ ਸਿੰਘ ਪੰਧੇਰ ਨੇ ਵੀ ਕਿਹਾ ਕਿ ਤੀਹ ਜੁਲਾਈ ਨੂੰ ਟਰੈਕਟਰ ਮਾਰਚ ਕੀਤਾ ਜਾਵੇਗਾ। ਇਸ ਤੋਂ ਅਗਲੇ ਪ੍ਰੋਗਰਾਮ ਵਿੱਚ ਗਿਆਰਾਂ ਅਗਸਤ ਨੂੰ ਮੋਟਰਸਾਈਕਲ ਰੈਲੀ ਕਰਕੇ ਲੋਕਾਂ ਨੂੰ ਜਾਗਰੂਕ ਕਰਾਂਗੇ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅਸੀਂ ਐਸਕੇਐਮ ਨੂੰ ਚਿੱਠੀ ਲਿਖ ਕੇ ਇਕੱਠੇ ਹੋਣ ਲਈ ਕਹਾਂਗੇ ਅਤੇ ਛੱਬੀ ਅਗਸਤ ਨੂੰ ਕਿਸਾਨ ਭਵਨ ਵਿੱਚ ਮੀਟਿੰਗ ਕਰਾਂਗੇ। ਪੰਜਾਬ ਵਿੱਚ ਅਸੀਂ ਇਕੱਠੇ ਅੰਦੋਲਨ ਕਰਨਾ ਚਾਹੁੰਦੇ ਹਾਂ, ਅਸੀਂ ਏਕਾ ਚਾਹੁੰਦੇ ਹਾਂ। ਪਹਿਲਾਂ ਵੀ ਚਿੱਠੀਆਂ ਲਿਖੀਆਂ, ਹੁਣ ਵੀ ਫਿਰ ਲਿਖ ਰਹੇ ਹਾਂ। ਉਹਨਾਂ ਨੇ ਕਿਹਾ ਕਿ ਲੈਂਡ ਪੂਲਿੰਗ ਨੀਤੀ ਦੀ ਪੰਜਾਬ ਨੂੰ ਲੋੜ ਨਹੀਂ। ਅਗਰ ਸਰਕਾਰ ਕੋਲ ਕੋਈ ਇਸ ਤਰ੍ਹਾਂ ਦੀ ਡਿਮਾਂਡ ਆਈ ਹੈ ਤਾਂ ਉਸ ਨੂੰ ਜਨਤਕ ਕੀਤਾ ਜਾਵੇ। ਗੱਡੀ ਵਿੱਚ ਗਿਆਰਾਂ ਲੋਕ ਸਵਾਰ ਸਨ। ਇਸ ਦਾ ਪਤਾ ਚੱਲਦਿਆਂ ਹੀ ਬਠਿੰਡਾ ਪੁਲਿਸ ਦੇ ਜਵਾਨ ਜੱਸੀ, ਜਿਸ ਨੂੰ ਜ਼ਿਆਦਾ ਤੈਰਨਾ ਵੀ ਨਹੀਂ ਆਉਂਦਾ ਸੀ, ਪਰ ਇਸ ਨੌਜਵਾਨ ਨੇ ਬਠਿੰਡਾ ਸਰਹੰਦ ਨਹਿਰ 'ਚ ਡਿੱਗੀ ਕਾਰ ਪੰਜ ਬੱਚੇ ਤੇ ਛੇ ਵੱਡਿਆਂ ਸਮੇਤ ਕੁੱਲ ਗਿਆਰਾਂ ਜਣਿਆਂ ਦੀ ਜਾਨ ਬਚਾਈ। ਹਾਦਸੇ ਦਾ ਪਤਾ ਚੱਲਦਿਆਂ ਹੀ ਪੰਜਾਬ ਪੁਲਿਸ ਦੇ ਜਵਾਨ ਜਸਵੰਤ ਸਿੰਘ ਜੱਸੀ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਕਾਰ ਸਵਾਰਾਂ ਨੂੰ ਬਚਾਉਣ ਲਈ ਨਹਿਰ 'ਚ ਛਾਲ ਮਾਰ ਦਿੱਤੀ ਅਤੇ ਦੇਖਦੇ ਹੀ ਦੇਖਦੇ ਡੂੰਘੇ ਪਾਣੀ ਵਿੱਚੋਂ ਮਾਸੂਮ ਬੱਚਿਆਂ ਸਮੇਤ ਗਿਆਰਾਂ ਵਿਅਕਤੀਆਂ ਨੂੰ ਮੌਤ ਦੇ ਮੂੰਹ ਵਿੱਚੋਂ ਜਿੰਦਾ ਬਾਹਰ ਕੱਢ ਲੈ ਆਇਆ। ਪੰਜਾਬ ਪੁਲਿਸ ਵਿੱਚ ਤਾਇਨਾਤ ਨੌਜਵਾਨ ਜਸਵਿੰਦਰ ਸਿੰਘ ਜੱਸੀ, ਜਿਸ ਨੇ ਗਿਆਰਾਂ ਲੋਕਾਂ ਦੀ ਜਾਨ ਬਚਾਈ, ਇਸ ਕਰਕੇ ਅੱਜ ਇਸ ਦੀ ਤਾਰੀਫ ਸੋਸ਼ਲ ਮੀਡੀਆ ਤੇ ਹਰੇਕ ਇਨਸਾਨ ਕਰ ਰਿਹਾ ਹੈ। ਜਾਣਕਾਰੀ ਮੁਤਾਬਿਕ ਬਠਿੰਡਾ ਦੇ ਬਹਿਮਨ ਪੁਲ ਨੇੜੇ ਸਵਾਰੀਆਂ ਨਾਲ ਭਰੀ ਇੱਕ ਗੱਡੀ ਨਹਿਰ ਵਿੱਚ ਡਿੱਗ ਗਈ। ਘਟਨਾ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਜਿਵੇਂ ਹੀ ਉੱਥੇ ਪੁਲਿਸ ਪਹੁੰਚੀ ਤਾਂ ਇੱਕ ਪੁਲਿਸ ਮੁਲਾਜ਼ਮ ਨੇ ਆਪਣੀ ਜਾਨ ਖਤਰੇ ਵਿੱਚ ਪਾ ਨਹਿਰ 'ਚ ਛਾਲ ਮਾਰ ਦਿੱਤੀ ਤੇ ਸਾਰੇ ਕਾਰ ਸਵਾਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ। ਕਾਰ ਵਿੱਚ ਪੰਜ ਬੱਚਿਆਂ ਸਣੇ ਗਿਆਰਾਂ ਲੋਕ ਸਵਾਰ ਸਨ। ਪੁਲਿਸ ਮੁਲਾਜ਼ਮ ਨੇ ਲੋਕਾਂ ਦੀ ਮਦਦ ਨਾਲ ਕਾਰ ਸਵਾਰਾਂ ਨੂੰ ਬਾਹਰ ਕੱਢ ਲਿਆ ਅਤੇ ਉਹਨਾਂ ਨੂੰ ਹਸਪਤਾਲ ਵੀ ਪਹੁੰਚਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਨੌਜਵਾਨ ਵੈਲਫੇਅਰ ਸੁਸਾਇਟੀ ਤੇ ਪੁਲਿਸ ਮੁਲਾਜ਼ਮ ਦੀ ਮਦਦ ਨਾਲ ਸਾਰੇ ਕਾਰ ਸਵਾਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ, ਪਰ ਜੇਕਰ ਪੁਲਿਸ ਮੁਲਾਜ਼ਮ ਹਿੰਮਤ ਨਾ ਦਿਖਾਉਂਦਾ ਤਾਂ ਵੱਡਾ ਹਾਦਸਾ ਵਾਪਰ ਸਕਦਾ ਸੀ।
ਅਨਮੋਲ ਗਗਨ ਮਾਨ ਦਾ ਤੁਹਾਡੇ ਨਾਲ ਮੁਲਾਕਾਤ ਤੋਂ ਬਾਅਦ ਅਸਤੀਫਾ ਵਾਪਸ ਲਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹ 'ਚ ਕਹਿਣਾ ਤਾਂ ਕੀ ਹੈ, ਮੈਨੂੰ ਮੇਰੇ ਲੀਡਰਸ਼ਿਪ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਨੈਸ਼ਨਲ ਕਨਵੀਨਰ ਨੇ ਮੈਨੂੰ ਪੰਜਾਬ ਦੇ ਵਿੱਚ ਪਾਰਟੀ ਦੇ ਪਰਿਵਾਰ ਦੇ ਮੁਖੀ ਵਜੋਂ ਮੈਨੂੰ ਡਿਊਟੀ ਜਿਹੜੀ ਜ਼ਿੰਮੇਵਾਰੀ ਉਹ ਦਿੱਤੀ ਹੈ, ਤੇ ਇਹ ਮੇਰਾ ਫਰਜ਼ ਹੈ, ਮੇਰੀ ਡਿਊਟੀ ਹੈ ਕਿ ਜੇ ਕੋਈ ਕਿਸੇ ਸਾਥੀ ਦੇ, ਕਿਸੇ ਕੁਲੀਗ ਦੇ, ਕਿਸੇ ਸਾਡੇ ਲੀਡਰ ਦੇ, ਵਰਕਰ ਦੇ ਮਨ ਦੇ ਵਿੱਚ ਕੋਈ ਗਿਲਾ ਸ਼ਿਕਵਾ ਹੈ, ਕੋਈ ਕਿਸੇ ਦੀ ਨਾਰਾਜ਼ਗੀ ਹੈ ਜਾਂ ਕੋਈ ਦੁੱਖ ਤਕਲੀਫ ਹੈ, ਤਾਂ ਉਹਨੂੰ ਸੁਣ ਕੇ ਉਹਨੂੰ ਦੂਰ ਕਰਕੇ ਬੁੱਕਲ ਦੇ ਵਿੱਚ ਲੈ ਕੇ ਚੱਲਣ ਦਾ ਕੰਮ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਪਾਰਟੀ ਦੇ ਮੁਖੀ ਹੋਣ ਦੇ ਨਾਤੇ, ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ, ਤੇ ਉਹੀ ਮੈਂ ਆਪਦੀ ਨਿਭਾਈ ਹੈ। ਤੇ ਧੰਨਵਾਦ ਸਾਡੀ ਉਸ ਛੋਟੀ ਭੈਣ ਦਾ ਵੀ ਕਿ ਜਿਨ੍ਹਾਂ ਨੇ ਮੇਰੀ ਬੇਨਤੀ ਜਿਹੜੀ ਉਹ ਪ੍ਰਵਾਨ ਕੀਤੀ ਤੇ ਦੁਬਾਰਾ ਮੁੜ ਕੇ ਆਪਦੇ ਹਲਕੇ ਤੇ ਪਾਰਟੀ ਦੀ ਸੇਵਾ ਕਰਨ ਦਾ ਤਹੱਈਆ ਕੀਤਾ।
ਅਰੋੜਾ ਸਾਹਿਬ, ਸੁਨੀਲ ਜਾਖੜ ਜੀ ਦਾ ਇੱਕ ਬਿਆਨ ਆਇਆ, ਕਹਿੰਦੇ ਕਿ ਹੁਣ ਸਮੇਂ ਦੀ ਲੋੜ ਆ, ਅਕਾਲੀ ਦਲ ਤੇ ਭਾਜਪਾ ਨੂੰ ਇਕੱਠੇ ਹੋ ਜਾਣਾ ਚਾਹੀਦਾ।
ਚਲੋ ਉਹ ਇਕੱਠੇ ਹੋ ਜਾਣ ਜੀ, ਅਲੱਗ-ਅਲੱਗ ਹੋ ਰਹਿ ਜਾਣ ਜੀ, ਇਹ ਤਾਂ ਉਹਨਾਂ ਦੀ ਦੋਨਾਂ ਪਾਰਟੀਆਂ ਦਾ ਆਪਸੀ ਮਸਲਾ, ਮੈਂ ਤਾਂ ਉਹਦੇ ਵਿੱਚ ਕਮੈਂਟ ਕਰਨ ਵਾਲਾ ਕੌਣ ਹੁੰਦਾ। ਪਰ ਪਿਛਲੇ ਸਮੇਂ ਦੇ ਵਿੱਚ ਦੇਖਿਆ ਲੋਕਾਂ ਨੇ ਕਿ ਕਿਸ ਤਰੀਕੇ ਦੇ ਨਾਲ ਦੋਨੋਂ ਪਾਰਟੀਆਂ ਦੀ ਪਰਫਾਰਮੈਂਸ ਹੈ ਜਿਹੜੀ ਉਹ ਲੋਕਾਂ ਦੀ ਐਕਸਪੈਕਟੇਸ਼ਨ ਦੇ ਇੱਕ ਪਰਸੈਂਟ ਵੀ ਨੇੜੇ ਵੀ ਨਹੀਂ ਪਹੁੰਚ ਸਕੇ। ਔਰ ਮੈਂ ਸਮਝਦਾ ਜੇ ਇਕੱਠੇ ਹੋ ਜਾਣਗੇ ਤਾਂ ਵੀ ਹਾਲਾਤ ਨੇ ਜਿਹੜੇ ਉਹੀ ਰਹਿਣਗੇ, ਕਿਉਂਕਿ ਦੋਨੋਂ ਪਾਰਟੀਆਂ, ਜੇ ਆਪਾਂ ਅਕਾਲੀ ਦਲ ਦੀ ਗੱਲ ਕਰ ਲਈਏ, ਅਕਾਲੀ ਦਲ ਆਪਦੇ ਬੇਸਿਕ ਸਿਧਾਂਤਾਂ ਤੋਂ ਜਦੋਂ ਦਾ ਨਿਖੜਿਆ, ਜਦੋਂ ਦਾ ਬੇਸਿਕ ਸਿਧਾਂਤਾਂ ਤੋਂ ਪਰੇ ਹੋਇਆ, ਉਦੋਂ ਦਾ ਲੋਕਾਂ ਦੇ ਵਿੱਚ ਉਹਦਾ ਸਫਾਇਆ ਜਿਹੜਾ ਉਹ ਹੋ ਚੁੱਕਿਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਿਆਂ ਦੀ ਪੁਸ਼ਤ ਪਨਾਹੀ ਕਰਕੇ ਤੇ ਨਸ਼ਿਆਂ ਦੇ ਕਾਰੋਬਾਰ ਨੂੰ ਇਸ ਤਰੀਕੇ ਨਾਲ ਪ੍ਰਫੁੱਲਤ ਹੋਣ ਦੀ ਇਜਾਜ਼ਤ ਦੇ ਕੇ, ਇਹ ਕੰਮ ਦੋਨੋਂ 'ਚ ਕਦੋਂ ਹੋਏ ਸੀਗੇ? ਇਹ ਉਦੋਂ ਹੋਏ ਸੀਗੇ ਜਦੋਂ ਅਕਾਲੀ ਭਾਜਪਾ ਇਕੱਠੇ ਸੀਗੇ। ਉਹ ਤੋਂ ਮਗਰੋਂ ਸਿਆਸੀ ਮਜਬੂਰੀ ਕਰਕੇ ਦੋਨੋਂ ਅੱਡੋ ਅੱਡੀ ਹੋ ਗਏ, ਤੇ ਹੁਣ ਜੇ ਦੁਬਾਰਾ ਉਹ ਇਕੱਠੇ ਹੋ ਕੇ ਫਿਰ ਮੁੜ ਕੇ ਦੁਬਾਰਾ ਪੰਜਾਬ ਨੂੰ ਉਸੇ ਰਾਹ ਲੈ ਕੇ ਜਾਣਾ ਚਾਹੁੰਦੇ ਨੇ। ਬੀਜੇਪੀ ਦਾ, ਕੇਂਦਰ ਸਰਕਾਰ ਦਾ ਕਿਹੋ ਜਿਹਾ ਰੁੱਖ ਪੰਜਾਬੀਆਂ ਪ੍ਰਤੀ ਔਰ ਕਿਸਾਨੀ ਪ੍ਰਤੀ ਰਿਹਾ, ਉਹਨਾਂ ਤਿੰਨ ਕਾਨੂੰਨਾਂ ਵੇਲੇ ਆਪਾਂ ਦੇਖ ਹੀ ਲਿਆ। ਸੋ ਮੈਨੂੰ ਨਹੀਂ ਲੱਗਦਾ ਹੈਗਾ ਕਿ ਇੰਨੇ ਧੋਖੇ, ਇੰਨੇ ਧੱਕੇ, ਇੰਨੇ ਇੰਨਾ ਕੁਛ ਸਹਿਣ ਦੇ ਬਾਵਜੂਦ ਵੀ, ਇੰਨੀਆਂ ਕੁਤਾਹੀਆਂ ਤੇ ਇੰਨਾ ਧਰੋਹ ਖਾਣ ਦੇ ਬਾਵਜੂਦ ਵੀ ਪੰਜਾਬੀ ਅਕਾਲੀ ਔਰ ਭਾਜਪਾ ਨੂੰ ਮੂੰਹ ਲਾਉਣਗੇ।
ਦਸ ਲੱਖ ਰੁਪਏ ਦੀ ਬੀਮਾ ਯੋਜਨਾ ਸਰਕਾਰ ਲੈ ਕੇ ਆ ਰਹੀ ਹੈ, ਕੀ ਕਹਿਣਾ ਚਾਹੁੰਦੇ? ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ।
ਹਾਂ, ਇਹ ਸਾਡੀ ਪਾਰਟੀ ਦੀ, ਸਾਡੀ ਸਰਕਾਰ ਦੀ, ਮੈਂ ਸਮਝਦਾ ਕਿ ਬੜਾ ਐਂਬੀਸ਼ੀਅਸ ਪ੍ਰੋਗਰਾਮ ਹੈ ਔਰ ਪੂਰੇ ਮੁਲਕ ਦੇ ਵਿੱਚ ਇਹ ਪਹਿਲੀ ਵਾਰੀ ਹੋਣ ਜਾ ਰਿਹਾ ਕਿ ਹਰ ਪਰਿਵਾਰ ਨੂੰ ਦਸ ਲੱਖ ਤੱਕ ਦਾ ਇੰਸ਼ੋਰੈਂਸ ਹੈ ਜਿਹੜੀ ਉਹ ਬੇਸਿਕਲੀ ਮੈਡੀਕਲ ਕਵਰੇਜ ਹੈ ਉਹ, ਕਿ ਪਰਿਵਾਰ ਦੇ ਕਿਸੇ ਜੀਅ ਨੂੰ ਕੋਈ ਉੱਨੀ ਇੱਕੀ ਹੋ ਜਾਂਦੀ, ਕੋਈ ਬਿਮਾਰ ਠਮਾਰ ਹੋ ਜਾਂਦਾ, ਕੋਈ ਐਕਸੀਡੈਂਟ ਹੋ ਜਾਂਦਾ, ਅਤੇ ਦਸ ਲੱਖ ਤੱਕ ਦੇ ਉਹ ਪਰਿਵਾਰ ਦੇ ਜੀਅ ਨੇ, ਜਿੰਨੇ ਵੀ ਜੀਅ ਨੇ, ਉਹਨਾਂ ਸਾਰਿਆਂ ਦੀ ਕਵਰੇਜ ਹੋਏਗੀ, ਚਾਹੇ ਸਰਕਾਰੀ ਚੋਂ ਕਰਾਓ ਚਾਹੇ ਪ੍ਰਾਈਵੇਟ ਚੋਂ ਕਰਾਓ, ਅਤੇ ਹਰ ਤਰ੍ਹਾਂ ਦਾ ਇਲਾਜ ਜਿਹੜਾ ਉਹ 'ਚ ਕਵਰ ਹੋਏਗਾ।
ਤਕਰੀਬਨ ਅੱਠ।
ਜਿਹਨਾਂ ਗੁਰੂ ਸਾਹਿਬ ਦੀ ਬੇਅਦਬੀ ਕਰਾਈ, ਹੁਣ ਚੀਕਾਂ ਮਾਰਦੇ ਫਿਰਦੇ। ਅਸੀਂ ਇੱਕ ਦਿਨ ਬੈਠੇ, ਉਹ ਪਹਿਲਾਂ ਖੱਬੀ ਬਾਂਹ ਬੰਨੀ ਫਿਰਦਾ ਸੀ, ਦੂਜੇ ਦਿਨ ਸੱਜੀ ਬੰਨੀ ਫਿਰਦਾ। ਵੇਖਿਆ ਨਾ ਤੁਸੀਂ, ਉਹ ਅਕਾਲੀ ਦਲ ਦਾ ਪੁਰਾਣਾ ਬੇਲੀ ਆਪਣਾ। ਉਹ ਅਸੀਂ ਹੱਸਣ ਲੱਗ ਗਏ। ਮਾਨ ਸਾਹਿਬ ਕਹਿੰਦੇ ਨੇ ਸਾਰੀਆਂ ਕਿੱਟਾਂ ਲਾਈਆਂ, ਲੱਤ ਵਾਲੀ ਵੀ ਤੇ ਬਾਂਹ ਵਾਲੀ ਵੀ, ਜਿਹੜੀ ਧੋ ਲੈਂਦਾ ਦੂਜੀ ਚੜਾ ਲੈਂਦਾ, ਇੱਕ ਧੋਣ ਨੂੰ ਦੇ ਦਿੰਦਾ। ਆਹ ਹਾਲਾਤ ਹੋਏ ਪਏ ਅਕਾਲੀ ਦਲ ਦੇ, ਵੇਖ ਲਓ, ਐਂ ਹੀ ਸੀ ਨਾ।
ਤੇ ਚੰਗਾ ਭਲਾ ਉੱਥੇ ਜਿੱਦਣ ਸਜ਼ਾ ਦਿੱਤੀ, ਉੱਥੇ ਅਕਾਲ ਤਖਤ ਨੂੰ ਵੀ ਦੇਖੋ ਯਾਰ ਮੂਰਖ ਬਣਾਤਾ ਇਹਨਾਂ ਨੇ ਯਾਰ। ਉਹਨਾਂ ਨੇ ਸਜ਼ਾ ਦਿੱਤੀ, ਚਾਰ ਦਿਨ ਭਾਂਡੇ ਕਿਤੇ ਸ਼ਰਧਾ ਨਾਲ ਮਾਂਜ ਲੈਂਦਾ, ਸ਼ਾਇਦ ਰੱਬ ਕਿਤੇ ਭਲੀ ਕਰ ਦਿੰਦਾ। ਤੇ ਦੋ ਦਿਨ ਨਹੀਂ ਪਏ ਉਹ ਤੂੰ ਕੰਮ ਨਿਬੜਿਆ ਤੇ ਲੱਤ ਨੂੰ ਤੇ ਪਲਸਤਰ ਲਾ ਕੇ ਤੇ ਭੱਜਿਆ ਫਿਰ ਉੱਥੇ ਵਿਆਹ ਤੇ ਕਿਸੇ ਤੇ ਗਿਆ। ਕਮਾਲ ਹੋਈ ਪਈ ਯਾਰ। ਇੱਥੇ ਬਾਪੂ ਕਿਸੇ ਲੱਤ ਟੁੱਟ ਜੇ, ਉਹ ਬੰਦਾ ਪਹਿਲਾਂ ਤਾਂ ਪਲਸਤਰ ਲਾਉਂਦਾ ਹੈ, ਉਸ ਤੋਂ ਬਾਅਦ ਉਹ ਦੋ ਚਾਰ ਦਿਨ ਤਾਂ ਸੋਜ ਨਹੀਂ ਲੈਂਦੀ ਪਲਸਤਰ ਤੋਂ ਬਾਅਦ, ਤਾਂ ਫਿਰ ਉਹ ਸਟ੍ਰੈਚਰ ਤੇ ਹੌਲੀ ਹੌਲੀ ਤੁਰਦਾ, ਡਿੱਗ ਡਿੱਗ ਕਰਦਾ। ਕਿਉਂ ਜੀ? ਉਸ ਤੋਂ ਬਾਅਦ ਕਿਤੇ ਫਿਰ ਸੋਚ ਕੇ ਪੈਰ ਰੱਖਦਾ ਵੀ ਹੁਣ ਚਲੋ ਆਦੇ ਪੈਰਾਂ ਤੇ। ਵਿੱਚ ਤਾਂ ਪਤਾ ਨਹੀਂ ਕਿਹੜਾ ਪੀਟਰ ਇੰਜਨ ਨਾਲ ਚੱਲਦਾ ਇਹ ਨਾਲ ਦੇ ਨਾਲ ਭੱਜਿਆ ਹੀ ਫਿਰਦਾ ਸੀ ਬਾਪੂ। ਕੋਈ ਤਾਂ ਵੀ ਗੜਬੜ ਸੀ ਨਾ ਬਾਪੂ। ਕਿਉਂ ਵੀ ਜਦੋਂ ਕਿਸੇ ਨੇ ਕਿਹਾ ਵੀ ਐਕਸਰਾ ਵਿਖਾਓ, ਐਕਸਰਾ ਆਇਆ ਹੀ ਕੋਈ ਨਹੀਂ। ਔਰ ਮੈਂ ਧੰਨਵਾਦੀ ਹਾਂ ਆਪਦੀ ਸਾਰੀ ਟੀਮ ਦਾ, ਅੱਜ ਜਿਹੜੇ ਕੰਮ ਵਾਸਤੇ ਆਏ ਹੁਣ ਆਪਾਂ ਉਹ ਕਰ ਲਈਏ। ਆਹ ਤਿੰਨ ਅੱਖਰ ਦਿੱਤੇ ਹੈ, ਯੁੱਧ ਨਸ਼ਿਆਂ ਦੇ ਯੁੱਧ ਨਸ਼ਿਆਂ ਵਿਰੁੱਧ ਹੈ ਤਾਂ ਤਿੰਨ ਅੱਖਰ, ਪਰ ਜੇ ਸੋਚ ਲਓ ਤਾਂ ਘਰਾਂ ਦੀ ਜ਼ਿੰਦਗੀ ਬਚਾ ਸਕਦੇ ਹੈ। ਤਾਂ ਤਿੰਨ ਅੱਖਰ ਬੁਢਾਪੇ 'ਚ ਸਾਰੀ ਜ਼ਿੰਦਗੀ ਕੰਮ ਆ ਸਕਦੇ ਹੈ। ਹੈ ਤਿੰਨ ਅੱਖਰ ਘਰਾਂ ਦੇ ਚਿਰਾਗ ਬਚਾ ਸਕਦੇ। ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਵੀ ਆਪਦੇ ਤੇ ਆਪਦੇ ਬੱਚਿਆਂ ਨੂੰ ਜ਼ਿੰਦਗੀ ਬਚਾਉਣ ਵਾਸਤੇ ਥੋੜੇ ਜਿਹੇ ਤਕੜੇ ਹੋ ਜਾਓ, ਬਸ ਥੋੜੇ। ਬਾਕੀ ਤਾਂ ਸਰਕਾਰ ਤੁਹਾਡੀ ਲੁੱਡੀਆਂ ਪਵਾਈ ਖੜੀ ਆ। ਇੱਕ ਮਾਰਚ ਨੂੰ ਇਹ ਸ਼ੁਰੂ ਕੀਤਾ ਸੀ ਪ੍ਰੋਗਰਾਮ, ਡੂਢ ਸਾਲ ਇਹਦੀ ਤਿਆਰੀ ਕਰਨ ਤੇ ਲੱਗੀ। ਹਜ਼ਾਰਾਂ ਘਰ ਢਾਹ ਤੇ ਜਿਹਨਾਂ ਚਿੱਟੇ ਨਾਲ ਘਰ ਬਣਾਏ ਸੀ, ਤੇ ਹਜ਼ਾਰਾਂ ਪਰਚੇ ਦੇ ਤੇ ਹਜ਼ਾਰਾਂ ਕਿਲੋ ਹੀਰੋਇਨ ਫੜੀ ਗਈ। ਜੇ ਮੁੱਖ ਮੰਤਰੀ ਇਮਾਨਦਾਰ ਸੀ, ਥੱਲੇ ਵਾਲੇ ਇਮਾਨਦਾਰ ਸੀ, ਤਾਂ ਹੀ ਫੜੀ ਗਈ। ਸਾਨੂੰ ਕਿਹੜਾ ਮਾੜੇ ਲੱਗਦੇ ਸੀ ਦੂਜੇ, ਤਾਂ ਸਾਡੇ ਘਰੇ ਵੀ ਆ ਜਾਂਦੇ ਦੂਜੇ। ਪਰ ਵੇਖ ਲਓ ਫਿਰ ਹਾਲਾਤ ਕੀ ਹੁੰਦੇ ਆ। ਹੁਣ ਮਗਰਮੱਛ ਵੀ ਅੰਦਰ ਦਿਫਣ ਲੱਗ ਗਿਆ, ਨਹੀਂ ਇਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਸਹੀ ਹੈ ਨਾ ਜੀ? ਜਿਹਨਾਂ ਗੁਰੂ ਸਾਹਿਬ ਦੀ ਬੇਅਦਬੀ ਕਰਾਈ, ਹੁਣ ਚੀਕਾਂ ਮਾਰਦੇ ਫਿਰਦੇ ਆ। ਅਸੀਂ ਇੱਕ ਦਿਨ ਬੈਠੇ, ਉਹ ਪਹਿਲਾਂ ਖੱਬੀ ਬਾਂਹ ਬੰਨੀ ਫਿਰਦਾ ਸੀ, ਦੂਜੇ ਦਿਨ ਸੱਜੀ ਬੰਨੀ ਫਿਰਦਾ। ਵੇਖਿਆ ਨਾ ਤੁਸੀਂ ਉਹ ਅਕਾਲੀ ਦਲ ਦਾ ਪੁਰਾਣਾ ਬੇਲੀ ਆਪਣਾ। ਉਹ ਅਸੀਂ ਹੱਸਣ ਲੱਗ ਗਏ। ਮਾਨ ਸਾਹਿਬ ਕਹਿੰਦੇ ਨੇ ਸਾਰੀਆਂ ਕਿੱਟਾਂ ਲਾਈਆਂ, ਲੱਤ ਵਾਲੀ ਵੀ ਤੇ ਬਾਂਹ ਵਾਲੀ ਵੀ, ਜਿਹੜੀ ਧੋ ਲੈਂਦਾ ਦੂਜੀ ਚੜਾ ਲੈਂਦੇ, ਇੱਕ ਧੋਣ ਨੂੰ ਦੇ ਦਿੰਦਾ। ਆਹ ਹਾਲਾਤ ਹੋਏ ਪਏ ਅਕਾਲੀ ਦਲ ਦੇ, ਵੇਖ ਲਓ ਐਂ ਹੀ ਸੀ ਨਾ। ਤੇ ਚੰਗਾ ਭਲਾ ਉੱਥੇ ਜਿੱਦਣ ਸਜ਼ਾ ਦਿੱਤੀ, ਉੱਥੇ ਅਕਾਲ ਤਖਤ ਨੂੰ ਵੀ ਦੇਖੋ ਯਾਰ ਮੂਰਖ ਬਣਾਤਾ ਇਹਨਾਂ ਨੇ ਯਾਰ। ਉਹਨਾਂ ਨੇ ਸਜ਼ਾ ਦਿੱਤੀ, ਚਾਰ ਦਿਨ ਭਾਂਡੇ ਕਿਤੇ ਸ਼ਰਧਾ ਨਾਲ ਮਾਂਜ ਲੈਂਦਾ, ਸ਼ਾਇਦ ਰੱਬ ਕਿਤੇ ਭਲੀ ਕਰ ਦਿੰਦਾ। ਤੇ ਦੋ ਦਿਨ ਨਹੀਂ ਪਏ ਉਹ ਤੂੰ ਕੰਮ ਨਿਬੜਿਆ ਤੇ ਲੱਤ ਨੂੰ ਤੇ ਪਲਸਤਰ ਲਾ ਕੇ ਤੇ ਭੱਜਿਆ ਫਿਰ ਉੱਥੇ ਵਿਆਹ ਤੇ ਕਿਸੇ ਤੇ ਗਿਆ। ਕਮਾਲ ਹੋਈ ਪਈ ਯਾਰ। ਇੱਥੇ ਬਾਪੂ ਕਿਸੇ ਲੱਤ ਟੁੱਟ ਜੇ, ਉਹ ਬੰਦਾ ਪਹਿਲਾਂ ਤਾਂ ਪਲਸਤਰ ਲਾਉਂਦਾ ਹੈ, ਉਸ ਤੋਂ ਬਾਅਦ ਉਹ ਦੋ ਚਾਰ ਦਿਨ ਤਾਂ ਸੋਜ ਨਹੀਂ ਲੈਂਦੀ ਪਲਸਤਰ ਤੋਂ ਬਾਅਦ, ਤਾਂ ਫਿਰ ਉਹ ਸਟ੍ਰੈਚਰ ਤੇ ਹੌਲੀ ਹੌਲੀ ਤੁਰਦਾ, ਡਿੱਗ ਡਿੱਗ ਕਰਦਾ। ਕਿਉਂ ਜੀ? ਉਸ ਤੋਂ ਬਾਅਦ ਕਿਤੇ ਫਿਰ ਸੋਚ ਕੇ ਪੈਰ ਰੱਖਦਾ ਵੀ ਹੁਣ ਚਲੋ ਆਦੇ ਪੈਰਾਂ ਤੇ। ਵਿੱਚ ਤਾਂ ਪਤਾ ਨਹੀਂ ਕਿਹੜਾ ਪੀਟਰ ਇੰਜਨ ਨਾਲ ਚੱਲਦਾ ਇਹ ਨਾਲ ਦੇ ਨਾਲ ਭੱਜਿਆ ਹੀ ਫਿਰਦਾ ਸੀ ਬਾਪੂ। ਕੋਈ ਤਾਂ ਵੀ ਗੜਬੜ ਸੀ ਨਾ ਬਾਪੂ। ਕਿਉਂ ਵੀ ਜਦੋਂ ਕਿਸੇ ਨੇ ਕਿਹਾ ਵੀ ਐਕਸਰਾ ਵਿਖਾਓ, ਐਕਸਰਾ ਆਇਆ ਹੀ ਕੋਈ ਨਹੀਂ।
ਸੋ ਗੱਲ ਇਹ ਹੈ, ਅਸੀਂ ਤਾਂ ਤੁਹਾਡੇ ਸਿਰ ਤੇ ਉੱਡੇ ਫਿਰਦੇ ਹਾਂ। ਕੋਈ ਇਹ ਨਹੀਂ ਕਹਿ ਸਕਦਾ ਵੀ ਗਨਮੈਨ ਧੱਕੇ ਮਾਰਦੇ ਹੋ, ਦੱਸ ਦਿਓ ਮਾਰਦੇ। ਕੋਈ ਇਹ ਨਹੀਂ ਕਹਿ ਸਕਦਾ ਵੀ ਗੋਲਡੀ ਨੂੰ ਵੋਟ ਪਾਈ ਸੀ ਵੀਹ ਫਰਵਰੀ ਦੋ ਹਜ਼ਾਰ ਬਾਈ ਨੂੰ ਤੇ ਦਸ ਨੂੰ ਜਿੱਤਿਆ ਸੀ, ਇੱਕ ਪਰਚਾ ਵੀ ਕਿਸੇ ਤੇ ਨਜਾਇਜ਼ ਕਰਿਆ, ਮੈਂ ਤਾਂ ਵੀ ਦੇਣਦਾਰ ਹਾਂ। ਕੋਈ ਇਹ ਨਹੀਂ ਕਹਿ ਸਕਦਾ ਵੀ ਅਸੀਂ ਐਮਐਲਏ ਨੂੰ ਮਿਲਣ ਗਏ ਸੀ ਤੇ ਸਾਨੂੰ ਉਹਨੇ ਵੋਟ ਤੇ ਕੰਮ ਨਹੀਂ ਕੀਤਾ, ਮੈਂ ਤਾਂ ਵੀ ਦੇਣਦਾਰ ਹਾਂ। ਕੋਈ ਇਹ ਨਹੀਂ ਕਹਿ ਸਕਦਾ ਵੀ ਭਾਈ ਸਾਡੇ ਨਾਲ ਸਤਿਕਾਰ ਨਹੀਂ ਕੀਤਾ। ਅੱਜ ਵੀ ਗੋਲਡੀ ਉਹੀ ਸੀ ਜਿਹੜਾ ਪਹਿਲਾਂ ਵਾਲਾ ਸੀ। ਹਾਂ, ਵਜਨ ਜ਼ਰੂਰ ਵੱਧ ਗਿਆ ਦਸ ਕਿਲੋ, ਮੇਰੇ ਵਾਸਤੇ ਨਹੀਂ ਗਾ। ਹੁਣ ਫਿਰ ਕੀ ਕਰਦਾ ਦੱਸੋ, ਆਪ ਦੱਸ ਦਿਓ। ਹੁਣ ਤੁਹਾਡੀ ਵੀ ਜ਼ਿੰਮੇਵਾਰੀ ਬਰਾਬਰ ਬਣਦੀ ਹੈ। ਅੱਜ ਤਾਂ ਕਿਸੇ ਘਰੇ ਚਿਰਾਗ ਨੂੰ ਅੱਗ ਲੱਗੀ, ਕੱਲ ਨੂੰ ਆਪਣੇ ਘਰੇ ਵੀ ਲੱਗੂ ਜੇ ਆਪਾਂ ਨਾ ਕਰੀਏ। ਜਿਹੜਾ ਤਾਂ ਵੇਚਦਾ ਦੱਸ ਦਿਓ, ਉਹਨੂੰ ਮਰੋੜ ਦਿੰਨੇ ਆ। ਕੱਲ ਦੀ ਮੇਰੀ ਉਹ ਖਬਰ ਜੀ ਚੱਲੀ ਜਾਂਦੀ ਹੈ, ਉਹ ਰੌਲਾ ਪੈ ਗਿਆ ਉੱਥੇ, ਸਾਡੇ ਵਾਰਡ ਦਾ ਰੌਲਾ ਸੀ। ਉਹ ਕਿਰੇ ਚਿੱਟਾ ਚੁੱਟਾ ਲੈਣ ਆਏ ਹੋਣੇ ਨੇ ਕਿਸੇ ਕੋਲੋਂ, ਮਹੱਲੇ ਵਾਲੇ ਸਾਰੇ ਇਕੱਠੇ ਹੋ ਕੇ ਰੌਲਾ ਪਾ ਲਿਆ, ਉਹ ਉਲਟਾ ਉਹਨਾਂ ਦੇ ਗਲ ਪੈ ਗਿਆ। ਕਮਾਲ ਹੋ ਗਈ ਯਾਰ। ਇੱਕ ਤਾਂ ਦੋ ਨੰਬਰ ਦਾ ਕੰਮ।